ਅੱਜ ਸ਼ੁਰੂ ਕਰਨਾ ਹੈ ਬਾਈ ਕੰਮ 13ਵੇਂ ਦਿਨ ਦਾ, ਹਨਾ। ਮਿਸਤਰੀ ਸਾਹਿਬ ਕੌਲੇ ਤੇ ਚੜ੍ਹੇ ਹੋਏ ਨੇ, ਘੋੜੀ ਤੇ। ਕੌਲਿਆਂ ਨੂੰ ਭਰ ਰਹੇ ਆ ਮਾਲ। ਕਿਆ? ਉਹ ਪਾਣੀ ਜਿਹਾ? ਉਹਦਾ ਇੱਕਣੇ ਆਉਣੇ ਨੇ। ਧੁੱਪ 'ਚ ਬੈਠੇ ਆ ਬਾਈ, ਕੁਰਸੀਆਂ ਡਾਹੀਂ, ਹੈਂ। ਚੱਲਦਾ ਕੰਮ। ਗੁਰਜੰਟ ਸਿੰਘ ਉੱਧਰ ਲੱਗਿਆ ਹੋਇਆ। ਦੂਜੇ ਕੌਲੇ 'ਚ ਲੱਗ ਗਏ ਭਾਈ ਹੁਣ। ਆਹ ਕੱਲ੍ਹ ਬਣਾਇਆ ਤਾਂ ਉਹਨਾਂ ਦੇ ਨਹਾਉਣ ਨੂੰ। ਤੇ ਰਾਜਹੰਸ ਵੀ ਲੈ ਆਏ ਆਪਾਂ, ਬੱਤਕਾਂ ਵੀ ਲੈ ਆਏ ਆ ਨਹਾਉਣ ਨੂੰ, ਕੱਲ੍ਹ ਛੱਡੀਆਂ ਹੋਈਆਂ ਤੀਆਂ ਉਰੇ, ਅੱਜ ਦਿਖਾਵਾਂਗੇ ਤੁਹਾਨੂੰ। ਤੇ ਇੱਧਰ ਵੀ ਨਿਉ ਪੱਟਤੀ, ਉਹ ਲੱਗਿਆ ਹੈ ਗੁਰਜੰਟ ਸਿੰਘ, ਆਹ ਦੇਖੋ। ਠੀਕ ਹੈ, ਹੁਣ ਕੈੜਾ ਆਉਂਦਾ ਹੈ ਨਾ। ਠੀਕ ਹੈ, ਠੀਕ ਹੈ। ਆਹ ਸਾਹਿਲ ਨੇ ਰਾਖੀ ਰੱਖੀ ਹੋਈ ਹੈ ਤੇਰੀ। ਜੇਬਾਂ 'ਚ ਹੱਥ ਪਾਈ ਖੜਾ ਸਾਲਾ, ਜਮਾਂ ਹੀ ਸਰੀਰ ਨੂੰ ਮਿੱਟੀ ਲਵਾ ਕੇ ਰਾਜੀ ਨਹੀਂ ਵੀਰੇ। ਨਾਲ ਲੱਗਦੇ ਬਈ ਕੰਧਾਂ ਨੂੰ ਲਾ ਦਈਏ ਪਾਣੀ, ਤਰ ਕਰ ਦਈਏ, ਆਖਰੀ ਵਾਰੀ ਲਾਉਣਾ ਅੱਜ ਪਾਣੀ ਇਹਨਾਂ ਨੂੰ, ਪੱਕ ਗਈਆਂ ਹੁਣ ਇਹ। ਰਿਸ਼ਤੇਦਾਰ ਦਾ ਲਾਹਾ ਲੈ ਰਹੇ ਆ ਹੁਣ, ਠੀਕ ਹੈ। ਕਰ ਦਈਏ ਕੰਮ, ਦੋਏ ਪਿੱਲਰ ਭਰ ਗਏ ਉੱਧਰ, ਹੁਣ ਤੋਰਿਆ ਕੰਮ, ਉਹ ਬਾਅਦ ਚ ਦਿਖਾਉਣਾ। ਚਾਹ ਵੀ ਆ ਗਈ ਮਿੱਤਰੋ। ਸਾਲਾ ਕੱਲਾ ਹੀ ਪੀ ਲੇਗਾ ਓਏ। ਐਂ ਦੇਖ ਲੈ, ਮੂਹਰੇ ਨੂੰ ਪਾਵੇਂਗਾ, ਪਿੱਛੇ ਨੂੰ ਕੱਢੇਗਾ ਚਾਹ। 45 ਕੰਧਾਂ ਤਰ ਕਰ ਦੇਗਾ। ਤੇ ਆਹ ਨੌਜਵਾਨ ਸਾਡਾ ਬਾਈ ਧੰਨ ਹੈ, ਇਹ ਧੰਨ ਹੈ, ਇਹਦਾ ਕੰਨ ਨਹੀਂ ਦੁਖਣ ਲੱਗਦੇ। ਇਹ ਸੁਬਾਹ ਉੱਠਦਾ ਏ 8, 8:30, 9 ਤੋਂ, ਜਾਣੀ ਕਿ ਫੋਨ ਇਹਦਾ ਰਾਤ ਨੂੰ 10:30 ਤੱਕ ਚੱਲਦਾ ਏ।
ਵੀਰੇ, ਮੂੰਹ ਘੁਮਾਈਂ ਮਾੜਾ ਜਿਹਾ ਇੱਧਰ ਨੂੰ।
ਇੱਧਰ ਮੂੰਹ ਘੁਮਾਈਂ ਰਿਸ਼ਤੇਦਾਰਾ। ਹਾਂ, ਬਹੁਤ ਅੱਛੇ, ਬਹੁਤ ਸੁੰਦਰ, ਅਤੀ ਸੁੰਦਰ। ਤੇ ਚੰਨੋ ਵੀ ਕੱਢ ਲਿਆਂਦੀ ਹੈ। ਮੂਹਰਲੀ ਨਿਉ ਭਰ ਰਹੇ ਆ। ਪਾਣੀ ਪੂਣੀ ਲਾਤਾ ਬਾਈ, ਹਵਾ ਨੇ ਗੰਦ ਪਾਇਆ ਹੋਇਆ ਸਾਲੀ ਨੇ, ਬਹੁਤ ਤੇਜ਼ ਚੱਲ ਰਹੀ ਹੈ ਹਵਾ। ਜਾਟੀ ਇੱਧਰ ਦੁਰਮਟ ਮਾਰ ਰਿਹਾ, ਜਿਹੜੀ ਲਵੇ ਮਿੱਟੀ ਲਾਈ ਆ, ਦੇਖੋ। ਓਕੇ ਹੈ। ਨੌਜਵਾਨ ਫੋਨ ਚਲਾ ਰਿਹਾ ਹੈ ਤੇ ਵੀਰਾ ਸਾਫ਼ ਕਰ ਰਿਹਾ ਕੌਲੇ, ਕਿਉਂਕਿ ਰੰਗ ਭਰਨਾ ਹੈ ਨਾ ਬੁਰਸ਼ ਮਾਰ ਕੇ। ਬਲਿਹਾਰੀ ਵੀਰਾ ਲੱਗਿਆ ਹੋਇਆ। ਬੰਦੇ ਬਹੁਤ ਲੱਗੇ ਹੈ ਅੱਜ, ਮਿਸਤਰੀ ਹੈ ਨਹੀਂ, ਆਪੇ ਲੱਗੇ ਹੋਏ ਆ। ਪਹੁੰਚ ਗਿਆ, ਪਹੁੰਚ ਗਿਆ ਮਿਸਤਰੀ ਭਾਈ। ਤੇ ਨੌਜਵਾਨ ਚੋਬਰ ਸੀਮੈਂਟ ਲੈ ਕੇ ਵੀ ਪਹੁੰਚ ਗਏ। ਤੇ ਇੱਧਰ ਕੰਮ ਚੱਲ ਰਿਹਾ, ਜਾਲੀ ਬਣਾ ਰਹੇ ਆ। ਅੱਛਾ, ਹੁਣ ਰਲਦਾ ਸਮਾਨ। ਇੱਟ ਵੀ ਆ ਗਈ ਭਾਈ ਹੋਰ। ਕਰਤੀ ਸ਼ੁਰੂ ਇੱਧਰਲੀ ਕੰਧ ਵੀ।
ਚੱਲ ਰਿਹਾ ਹੈ ਕੰਮ। ਆਹ ਗੇਟ ਹੋ ਗਿਆ ਕਲੀਅਰ, ਆਹ ਗਰਿੱਲ ਹੋ ਗਈ ਕਲੀਅਰ ਜਿਹੜੀ ਸਾਈਡ ਤੇ ਲਾਉਣੀ ਹੈ। ਆਹ ਗੇਟ ਨੂੰ ਰੰਗ ਹੋ ਰਿਹਾ ਹੈ। ਘਰੇ ਪਿਆ ਤਾਂ ਇਹ, ਇਹਨੂੰ ਲਾਵਾਂਗੇ ਹੁਣ ਫਰੰਟ ਤੇ ਉੱਥੇ, ਉਹਨੂੰ ਲਾਵਾਂਗੇ ਅੰਦਰ, ਇਹਨੂੰ ਲਾਵਾਂਗੇ ਸਾਈਡ ਤੇ। ਭਾਊ ਸਿੰਘ ਜੀ, ਆਹ ਠੀਕ ਹੈ, ਘੱਟ ਪੀ ਲਿਆ ਕਰ ਸਾਲਿਆ, ਖੰਘੀ ਜਾਂਦਾ ਹੁਣ। ਅਚਾਰ ਚੜ੍ਹ ਗਿਆ ਇਹਨੂੰ। ਮਿਸਤਰੀ ਸਾਹਿਬ ਜਬਲੀਆਂ ਮਾਰਦੇ ਹੋਏ, ਬਹੁਤ ਅੱਛੇ। ਜਾਲ ਬਣ ਰਿਹਾ ਕਹਿੰਦੇ, ਜਿਹੜੀ ਖੁੱਡਿਆਂ ਤੇ ਛੱਤ ਪਾਉਣੀ ਹੈ। ਹਨੇਰਾ ਹੋ ਗਿਆ ਬਈ ਅੱਜ ਤਾਂ, ਲੱਗੇ ਹੋਏ ਆ। ਹਾਂ, ਭਾਊ ਦਾ ਫੋਟੋ ਸ਼ੂਟ ਹੋ ਰਿਹਾ। ਸਰਚ ਲਾਈਟ ਉਰੇ ਲਾਉਣੀ ਆ ਆਪਾਂ। ਦਿਖਾਈਂ ਇੱਧਰ ਨੂੰ ਮਾਰੀਂ।
ਉਧਰ ਨੂੰ ਮਾਰ।
ਇੱਧਰ ਨੂੰ ਮਾਰ ਭਾਊ ਵੱਲ ਨੂੰ। ਆਹ, ਹਾਏ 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 ਹਾਏ।
ਉਹਦੇ ਨੱਕ ਦੇ ਵਾਲ ਵੀ ਦਿਖਦੇ ਨੇ।
ਇੱਧਰ ਮਾਰੀਂ ਲਾਈਟ ਕਿੱਥੇ ਤੱਕ ਜਾਂਦੀ ਹੈ? ਬਹੁਤ ਚਾਨਣਾ ਓਏ। ਬਸ ਠੀਕ ਆ, ਲਾਈਟ ਲਾਵਾਂਗੇ। ਥੋੜ੍ਹੀ ਜਿਹੀ ਤਿਰਛੀ ਕਰੀਂ ਇਹ ਨਾ। ਬਸ ਠੀਕ ਹੈ, ਓਕੇ ਰਿਪੋਰਟ।
ਭਾਊ ਰਾਖਸ਼ ਲੱਗਦਾ ਫੋਟੋ।
ਹਾਂ।
ਟੀਨ ਤੇ ਲਾ ਦੇਣੀ ਆਪਾਂ ਨੇ ਉਹ ਖੂੰਜੇ।
ਹਾਂ, ਇੱਧਰ ਨੂੰ ਦੇਖ ਤਾਂ ਚਾਨਣ, ਬੱਲੇ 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 ਬੱਲੇ।
ਉਹਦੇ ਤੇ।
ਚੱਲਦੇ ਆ ਫਿਰ ਹੁਣ ਘਰ ਨੂੰ। ਘਰੇ ਆ ਗਏ ਬਾਈ, Ducks ਦਿਖਾ ਦਈਏ ਫਿਰ ਤੁਹਾਨੂੰ ਹੁਣ। ਉਹ ਖੜੀਆਂ ਹੰਸ ਤੇ ਟਰਕੀਆਂ ਦਾ ਜੋੜਾ। ਚਲੋ ਸੁਬਾਹ ਬਲੌਗ ਕੰਟੀਨਿਊ ਕਰਦੇ ਆ, ਸੁਬਾਹ ਐਨ ਚੱਜ ਨਾਲ ਦਿਖਾਊਂਗਾ। ਕੰਟੀਨਿਊ ਕਰਦੇ ਆ ਬਾਈ ਬਲੌਗ। ਧਰਮਾ ਲੱਗਿਆ ਕੰਧ ਕਰਨ, ਅੱਜ ਮਿਸਤਰੀ ਫੇਰ ਗਿਆ ਹੋਇਆ ਕਿਤੇ ਤੇ ਦੂਜਾ ਮਿਸਤਰੀ ਆ ਗਿਆ ਜਿਹਨੇ ਗੇਟ ਤੇ ਡਿਜ਼ਾਈਨ ਦੇਣਾ, ਸੱਬਾ ਸਿੰਘ। ਬਾਕੀ ਨਬੇੜਦੇ ਆ ਕੰਮ, ਕੋਈ ਗੱਲ ਨਹੀਂ। ਤੁਹਾਨੂੰ ਰਾਜਹੰਸ Ducks ਦਿਖਾਉਨੇ ਆ ਫਿਰ ਘਰ ਜਾ ਕੇ, ਉਹਨਾਂ ਦੇ ਦਰਸ਼ਨ ਕਰਾ ਕੇ ਬਲੌਗ ਦੀ ਐਂਡਿੰਗ ਕਰਾਂਗੇ ਫਿਰ ਆਪਾਂ। ਹਾਂ, ਆਹ ਦੇਖ ਲਓ, ਸਲੈਬ ਪੱਥੀ ਰਾਤ ਸਾਲੇ ਕੁੱਤੇ ਲੈ ਨਿਸ਼ਾਨ ਪਾ ਗਏ। ਤੇ ਇੱਧਰ ਆ ਫਰਸ਼ ਪਾਉਣ ਲੱਗੇ ਆ, ਵੀਰਾ ਰਲਾ ਰਿਹਾ ਮਾਲ। ਇੱਧਰ ਵੀ ਕੁੱਤੇ ਭੈਣ ਚੋ ਸਲੈਬਾਂ ਤੇ ਹੀ ਫਿਰੇ ਨੇ ਸਾਲੇ। ਇੱਧਰ ਵੀ ਪਾ ਕੇ, ਥੋੜ੍ਹੀਆਂ ਪਾ ਕੇ ਗਏ ਆ ਇੱਧਰ ਪੈੜਾਂ ਨੂੰ। ਕੁੱਤਿਆਂ ਦਾ ਇਲਾਜ ਕਰਨਾ ਪੈਣਾ ਵੀਰੇ ਆਪਾਂ ਨੂੰ। ਆਹ ਵੱਢਣੇ ਪੈਣੇ ਆ ਸਾਲੇ, ਡੰਡਾ ਫੇਰਨਾ ਪੈਣਾ ਇਹਨਾਂ ਦੇ। ਹੈਂ? ਬਾਊਂਸਰ ਸੱਦਣੇ ਪੈਣੇ ਆਪਾਂ ਨੂੰ। ਖੁੱਡਿਆਂ ਦਾ ਫਰਸ਼ ਭਾਈ ਕਰਦੇ ਆ ਤਿਆਰ ਹੁਣ, ਨਾਲੇ ਸੁੱਕ ਜੂਗਾ। ਹੈਂ? ਕੁੱਤਾ ਬੁੱਲੀ ਰੱਖਾਂਗੇ, ਬੁੱਲੀ। ਲਓ ਵੀ, ਸ਼ਟਰਿੰਗ ਦਾ ਸਮਾਨ ਲੱਦ ਲਿਆਂਦਾ। ਅੱਜ ਗੇਟ ਦੇ ਉੱਪਰ ਵਾਲਾ ਕਾਲਮ ਕਰਨਾ ਹੈ ਡਿਜ਼ਾਈਨ ਜੇ ਖਾਤਰ। ਅੱਜ ਕੱਚਾ ਹੋ ਜਾਊਗਾ, ਕੱਲ੍ਹ ਨੂੰ ਮਾਲ ਮੂਲ ਪਾ ਦਾਂਗੇ। ਲਿਆਂਦਾ ਜੱਸੇ ਸਮਾਨ? ਠੀਕ ਹੈ। ਭਾਊ ਸਿੰਘ ਖੜਾ ਹੈ। ਭਾਊ, ਗੀਤ ਸੁਣਾਇਆ ਹੀ ਨਹੀਂ ਤਾਂ ਕੋਈ ਓਏ। ਉਹ ਤੂੰ ਸੈਡ ਸੌਂਗ ਕਾਹਤੇ ਲਾ ਲੈਂਦਾ ਸਾਜਰੇ ਹੀ?
ਸ਼ੌਂਕ ਪਿਆ ਇਹ ਸਾਲਾ, ਕਾਹਦਾ ਸ਼ੌਂਕ ਆ ਓਏ? ਅੱਥਰੇ ਸ਼ੌਂਕ ਨੇ ਇਹਦੇ। ਇਹ ਬੇਲਗਾਮ ਘੋੜਾ ਇਹ। ਨੌਜਵਾਨਾਂ ਨੂੰ ਅੱਜ ਛੁੱਟੀ ਹੈ। ਹਾਂ, ਦੱਸ ਹੁਣ ਗਾਣਾ ਗਾ ਇੱਕ, ਇੱਕ ਗਾਣਾ। ਆ ਬੰਦ ਕਰ ਓਏ, ਕਾਪੀਰਾਈਟ ਆ ਜਾਣਾ ਸਾਲਿਆ। ਬੰਦ ਕਰ, ਬੰਦ ਕਰ, ਛੇਤੀ ਕਰ। ਜਾਨਵਰ ਉੱਡਦੇ ਫਿਰਦੇ ਨੇ, ਲੈ ਧੁੱਪ ਮਨਾਉਂਦੇ ਨੇ। ਗਾਣਾ, ਗਾਣਾ ਹੋ ਜਾਏ। ਕੱਲ੍ਹ ਵਾਂਗੂ ਦੋ ਬਾਜਾਂ ਨਾ ਕੱਢੀਂ ਸਾਲਿਆ, ਬੰਦੇ ਵਾਲੀ ਉਹ ਕੱਢੀਂ ਕੱਲੀ। ਹੈਂ? ਚੱਲ, ਤੇਰਾ ਖਾੜਾ ਬੁੱਕ ਕਰਾਉਣਾ ਫਿਰ।
ਲਾ ਲਈਏ।
ਤੁਹਾਡੇ ਸਾਹਮਣੇ ਨਵਾਂ ਗਾਣਾ ਪੇਸ਼ ਕਰਨ ਦੇ ਭੂੜ ਭੜਕੀਲਾ ਜੀ, ਆਉਣ ਦੋ।
ਭਾਈ।
ਨਾ, ਨਾਂ ਹੋਰ ਰੱਖ ਦਿੰਦੇ ਵੀਰੇ ਦਾ। ਹੈਂ? ਭਾਊ ਚਤਰਪੁਰੀਆ ਇਹ। ਆ ਲੈ ਵੀ ਭਾਊ ਚਤਰਪੁਰੀਆ ਜੀ ਗਾਣਾ ਗਾਉਣਗੇ, ਆਉਣ ਦੇ।
ਬਾਅਦ ਚ ਗਾਉਂਦੇ ਆ।
ਤੇ ਉਹ ਬਾਅਦ ਚ ਸਾਲਾ ਨਿਰਨੇ ਕਾਲਜੇ ਗਾਣਾ ਨਹੀਂ ਨਿਕਲਦਾ।
ਨਹੀਂ।
ਹਾਂ, ਕਹਿੰਦਾ ਨਿਰਨੇ ਕਾਲਜ ਹਲੇ ਨਹੀਂ ਗਾਣਾ ਗਾ ਹੋਣਾ ਹੈ।
ਬਾਅਦ ਚ ਗਾਉਂਦੇ ਆ।
ਗਾ ਦੇ ਹੁਣ, ਗਾ ਦੇ। ਹੈਂ, ਵਿਹਲੇ ਹੋ ਗਏ?
ਵਿਹਲੇ ਹੋ ਗਏ, ਖਾਣਾ ਪੜਦੇ ਆ।
ਸਾਜ਼ ਸੂਜ ਮੰਗਾਏਗਾ?
ਹਾਂ।
ਬਸ ਠੀਕ ਹੈ, ਚੱਕ ਦਾਂਗੇ। ਲੱਗੇ ਵੀ ਖੁੱਡਿਆਂ 'ਚ ਫਰਸ਼ ਪਾਉਣ। ਇੱਕ 'ਚ ਪਾ ਦਈਏ ਪਹਿਲਾਂ, ਰੋੜੀ ਰੂੜੀ ਪਾਈ ਹੋਈ ਹੈ ਇਹ 'ਚ। ਪਤਾ ਜਿਹਾ ਲੱਗ ਜੂ ਕਿੰਨਾ ਕੁ ਖੁੱਡਾ ਹੈ। ਢਾਲ ਜੀ ਬਾਹਰ ਨੂੰ ਹੀ ਕਰ ਲਈ ਹੈ ਨਾ ਵੀਰੇ, ਪਰ ਊਂ ਤਾਂ ਪਾਣੀ ਪੂਣੀ ਤਾਂ ਕਿਆ ਆਉਣਾ ਇਹ 'ਚ। ਕੰਮ ਚੱਲਦਾ ਬਾਈ ਜ਼ੋਰਾਂ ਤੇ। ਇੱਟ ਨੂੰ ਪਾਣੀ ਲੱਗ ਰਿਹਾ ਹੈ, ਬਲਿਆਰ ਵੀਰ ਇੱਟਾਂ ਢੋ ਰਿਹਾ ਹੈ ਤੇ ਧਰਮਾ ਕਰ ਰਿਹਾ ਕੰਧ। ਲਓ ਵੀ ਲਿਆਂਦੇ ਰਾਜਹੰਸ, ਇੱਧਰ ਕਰਕੇ ਫੋਟੋ ਦਿਖਾ। ਰਾਜਹੰਸ ਦਾ ਜੋੜਾ ਹੈ ਇਹ। ਠੀਕ ਆ, ਓਕੇ ਆ, ਛੱਡ ਦੇ ਫਿਰ। ਵਲੌਗ ਦੀ ਐਂਡਿੰਗ ਵੀ ਕਰਨੀ ਹੈ ਫਿਰ ਆਪਾਂ ਨੇ। ਛੱਡ ਦੇ, ਇੱਥੇ ਨਹਾਈ ਜਾਣਾ ਇਹਨਾਂ ਨੇ ਇਹ ਚ। ਆ ਪਰੇ ਕਰ ਦੇ ਚੈਨਰ ਜਿਹਾ। ਛੱਡ ਤੇ ਖੁੱਲ੍ਹੇ। ਚਲੋ, ਚਲੋ, ਚਲੋ।
ਦੂਏ ਲਾਈਏ ਗੁਰੀ ਹੁਣ?
ਹਾਂ, ਉਹ ਵੀ ਛੱਡ ਲਓ। ਤੈਨੂੰ ਵੱਢਣਗੇ ਇਹ, ਜੇ ਮਗਰ ਪੈ ਗਏ ਦੇਖ ਲਾ। ਲਓ ਵੀ ਕਮੈਂਟ ਬੋਲ ਦਈਏ। ਸੁਪਰ ਬੀ ਟਰੱਕ ਲਾਈਫ ਵੀਰਾ ਕੈਲਗਰੀ ਕੈਨੇਡਾ ਤੋਂ, ਧੰਨਵਾਦ ਵੀਰੇ ਬਹੁਤ ਬਹੁਤ। ਸਾਗਰ ਲਵਾਣਾ, ਵਿਨੋਦ ਕੁਮਾਰ, ਛੌਂਕੀ ਮਹਿਰਾ, ਸਤਵਿੰਦਰ ਸਿੰਘ, ਵਾਲਿਦ ਅਹਿਮਦ, ਮਨੂ ਮਨੀਸ਼, ਜਸਕਰਨ ਗਰਚਾ, ਸਾਗਰ ਲਵਾਣਾ, ਜਸਵੀਰ ਸਿੰਘ ਰਾਣਾ, ਬਾਰਾਗੜ੍ਹ ਕਬੂਤਰ ਕਲੱਬ। ਬਾਈ ਅੰਬਾਲੇ ਹਲੇ ਆਊਂਗਾ ਵੀਰੇ, ਥੋੜ੍ਹਾ ਜਿਹਾ ਮੌਸਮ ਜਿਹਾ ਸੈੱਟ ਹੋ ਜਾਵੇ। ਹਰਸ਼ਪ੍ਰੀਤ ਸਿੰਘ ਬਾਈ, ਖੁੱਡੇ ਅੰਦਰ ਟੋਕਰੀਆਂ ਚੱਕ ਦੋ। ਹਾਂਜੀ ਵੀਰੇ। ਕਰਨ ਕਬੂਤਰਬਾਜ਼ ਬਾਈ, ਦੋ ਕਬੂਤਰ, ਠੀਕ ਹੈ ਵੀਰੇ। ਸਹਿਜਪ੍ਰੀਤ ਬਾਈ, ਤੁਹਾਡਾ ਟਰਕੀ ਦਾੜ੍ਹੀ ਵਾਲਾ, ਹਾਂਜੀ ਹਾਂ ਵੀਰੇ। ਕੁਲਵੀਰ ਬਾਈ ਜੀ, ਦਾੜ੍ਹੀ ਹੈ ਟਰਕੀ ਦੀ, ਠੀਕ ਹੈ ਵੀਰੇ। ਆਯੂਸ਼ ਬਾਕਰ ਬਾਈ, ਡੌਗ ਲੈ ਆਓ। ਹਾਂਜੀ, ਲੈ ਕੇ ਆਉਣਾ ਵੀਰੇ, ਪਹਿਲਾਂ ਇੱਥੇ ਬਣ ਜਾਵੇ ਕਮਰਾ ਜਿਹਾ। ਸਾਗਰ ਲਵਾਣਾ, ਮੈਂ ਆਊਂਗਾ ਕਬੂਤਰ ਲੈਣ ਵੀਰੇ, ਹਲੇ ਨਹੀਂ, ਮੈਂ ਤੁਹਾਨੂੰ ਦੱਸੂੰਗਾ ਜੀ। ਸੁਖਵਿੰਦਰ ਸਿੰਘ, ਵਾਲਿਦ ਅਹਿਮਦ, ਸਾਗਰ ਲਵਾਣਾ, ਸਾਗਰ ਲਵਾਣਾ, ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਰਮਨ ਸਿੰਘ ਕਬੂਤਰਬਾਜ਼ ਚੌ ਨਾਗਰਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਵਲੌਗ ਦੀ ਕਰਦੇ ਆਂ ਐਂਡਿੰਗ, ਮਿਲਾਂਗੇ ਅਗਲੇ ਵਲੌਗ 'ਚ।